ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਹਾਂ ਜੀ। ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਆਪਾਂ ਸਲਵਾਰ ਦੀ ਮੂਹਰੀ ਨੂੰ ਦੀ ਸੀਨ ਮਾਰਨ ਬਾਰੇ। ਹਾਂਜੀ, ਕਿਸ ਤਰ੍ਹਾਂ ਸੀਨ ਮਾਰਨੀ ਜੀ। ਜਿਹੜੇ ਇਹ ਆਪਾਂ ਪੌਂਚਿਆਂ ਦੀਆਂ ਸੀਨਾਂ ਹੁੰਦੀਆਂ, ਇਹਨਾਂ ਨੂੰ ਆਪਾਂ ਬਰਾਬਰ ਕਰਨਾ ਹੁੰਦਾ ਹੈ। ਇਹਨਾਂ ਨੂੰ ਬਰਾਬਰ ਕਰਕੇ ਜੀ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਬਰ ਕਰਕੇ ਅਤੇ ਫਿਰ ਆਪਾਂ ਮੂਹਰੀ ਮਿਣਨੀ ਹੁੰਦੀ ਆ ਵੀ ਕਿੰਨੀ ਆ।
ਨਿਸ਼ਾਨੀ ਦੱਸਤੀ ਸੀ। ਇਸ ਤਰ੍ਹਾਂ ਇੱਥੋਂ ਲਾ ਲੈਣਾ, ਇਹ ਬਾਹਰ ਆਪਾਂ ਜੀ ਕੱਟ ਦੇਣਾ
ਜੇ ਇਹਨਾਂ ਸੀਨਾਂ ਨੂੰ ਆਪਾਂ ਬਰਾਬਰ ਕਰਕੇ ਫਿਰ ਸਿਲਾਈ ਲਗਾਵਾਂਗੇ ਨਾ ਜੀ, ਅਤੇ ਫਿਰ ਆਪਣੀ ਜਿਹੜੀ ਸਲਵਾਰ ਆ ਇਹ ਘੁੰਮਦੀ ਵੀ ਨਹੀਂ ਗੀ ਅਤੇ ਇਹ ਇੱਧਰ ਉੱਧਰ ਨੂੰ ਪਹੁੰਚਾ ਵੀ ਨਹੀਂ ਡਿੱਗਦਾ ਜੀ।
ਇਸ ਤਰ੍ਹਾਂ।
ਚੰਗੀ ਇੱਕ ਪਰਫੈਕਟ ਤਰੀਕੇ ਦੇ ਨਾਲ ਆਪਣੀ ਸਲਵਾਰ ਬਣ ਕੇ ਰੈਡੀ ਹੋਊਗੀ ਜੀ। ਮੇਨ ਕੰਮ ਆਪਣਾ ਮੂਹਰੀ 'ਤੇ ਹੀ ਹੁੰਦਾ ਹੈ ਜੀ।
ਇਹਦੇ ਸਾਢੇ ਛੇ ਤੇ ਨਿਸ਼ਾਨੀ ਲਾਉਣੀ ਹੈ,
ਅਤੇ ਆਪਾਂ ਜੀ ਇਹਦੀ ਮੂਹਰੀ ਹੈਗੀ ਸਾਢੇ ਛੇ, ਆਪਾਂ ਮਿਣ ਕੇ ਸਾਢੇ ਛੇ 'ਤੇ ਨਿਸ਼ਾਨੀ ਲਾ ਲਾਂਗੇ।
ਸਾਢੇ ਛੇ ਤੇ ਲਾਉਣੀ ਹੈ। ਉਹ ਆਪਾਂ ਇੱਕ ਇੰਚ ਘੱਟ ਲਾਵਾਂਗੇ,
ਉੱਪਰੋਂ ਆਪਾਂ ਜੀ ਸਾਢੇ ਸੱਤ 'ਤੇ ਨਿਸ਼ਾਨੀ ਲਾਵਾਂਗੇ।
ਸਾਢੇ ਸੱਤ ਤੇ ਲਾਵਾਂਗੇ ਜੀ।
ਇੱਕ ਇੰਚ ਆਪਾਂ ਵਧਾਉਣਾ ਹੁੰਦਾ, ਸਿਰਫ ਇੱਕ ਇੰਚ, ਜ਼ਿਆਦਾ ਨਹੀਂ ਵਧਾਉਣਾ ਹੁੰਦਾ ਜੀ।
ਇਸ ਤਰ੍ਹਾਂ ਆਪਾਂ
ਉਹਨਾਂ ਨੂੰ ਆਪਾਂ ਨਿਸ਼ਾਨਾਂ ਨੂੰ ਮਿਲਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਮਿਲਾ ਕੇ ਜੀ ਫਿਰ ਆਪਾਂ ਉੱਪਰ ਨੂੰ ਤ੍ਰਸ਼ਮੀ ਤ੍ਰਸ਼ਮੀ ਸੀਨ ਲੈ ਕੇ ਜਾਣੀ ਆ।
ਇਸ ਤਰ੍ਹਾਂ ਲਗਾ ਇਹ ਵੀ ਆਪਾਂ ਜੀ
ਬਾਹਲੀ ਸਿੱਧੀ ਵੀ ਨਹੀਂ, ਥੋੜ੍ਹੀ ਜਿਹੀ ਗੋਲਾਈ ਪਾਉਣੀ ਆ ਜੀ, ਜਿਹਦੇ ਨਾਲ ਕਿ ਆਪਣਾ ਜਿਹੜਾ ਹੈਗਾ ਸ਼ੇਪ ਆ ਉਹ ਪਿੱਛੋਂ ਚੰਗੀ ਤਰ੍ਹਾਂ ਬਣ ਜੇ।
ਇਸ ਤਰ੍ਹਾਂ
ਅਤੇ ਹਾਂਜੀ, ਕਈ ਮੇਰੀਆਂ ਭੈਣਾਂ ਜੀ ਜ਼ਿਆਦਾ, ਜਿਵੇਂ ਹੁਣ ਆਪਾਂ ਸਾਢੇ ਛੇ ਮੂਹਰੀ ਸੀ ਅਤੇ ਅੱਠ 'ਤੇ ਲਾ ਕੇ ਨਿਸ਼ਾਨੀਆਂ, ਸਾਢੇ ਅੱਠ 'ਤੇ, ਉਹ ਆਪਣਾ ਪਿੱਛੋਂ ਕੋਨਾ ਜਿਹਾ ਨਿਕਲ ਆਉਂਦਾ ਜੀ, ਚੁੰਝ ਜਿਹੀ ਨਿਕਲ ਆਉਂਦੀ, ਉਹ ਭੈੜਾ ਲੱਗਦਾ ਜੀ।
ਇਸ ਤਰ੍ਹਾਂ ਲਾਵਾਂਗੇ ਤੇ ਇੱਥੋਂ ਆਪਾਂ ਥੋੜ੍ਹੀ ਜਿਹੀ ਸਿਲਾਈ ਲਗਾਉਣੀ ਆਪਾਂ
ਇਸ ਤਰ੍ਹਾਂ ਅੱਜ ਕੱਲ੍ਹ ਬਿਲਕੁਲ ਵੀ ਟਰੈਂਡ ਹੈ ਨਹੀਂ ਗਾ।
ਤਰਛੀ ਤਰਛੀ ਲਾਉਣੀ ਹੈ, ਤਰਛੀ ਤਰਛੀ ਸਿਲਾਈ
ਅਤੇ ਇਸ ਤਰ੍ਹਾਂ ਆਪਣੀ ਸਲਵਾਰ ਸੋਹਣੀ ਲੱਗਦੀ ਹੈ ਜੀ, ਜੇ ਆਪਾਂ ਥੋੜ੍ਹੀ ਜਿਹੀ ਗੋਲਾਈ ਪਾ ਕੇ ਸੀਨ ਲਾਵਾਂਗੇ। ਇਸ ਤਰ੍ਹਾਂ ਆਪਾਂ ਸੀਨ ਲਗਾ ਦਾਂਗੇ ਜੀ। ਮੈਂ ਤੁਹਾਨੂੰ ਸੀਨ ਲਗਾ ਕੇ ਦਿਖਾਉਂਦੇ ਹਾਂ। ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਮੂਹਰੀ ਦੀ ਸੀਨ ਲਗਾਉਣੀ ਹੈ ਜੀ, ਇਹ ਆਪਾਂ ਦੋ ਤਿੰਨ ਵਾਰੀ ਸੀਨਾਂ ਲਗਾ ਦੇਣੀਆਂ ਹੈ, ਅਤੇ ਤਾਂ ਆਪਣੀ ਸੀਨ ਆ ਜਿਹੜੀ ਉਹ ਪੱਕੀ ਲੱਗ ਜੇ, ਤਾਂ ਕਿ ਉਧੜੇ ਨਾ।
ਪੱਕਾ ਕਰ ਲੈਣਾ।
ਇਸ ਤਰ੍ਹਾਂ ਆਪਾਂ ਦੋ ਤਿੰਨ ਵਾਰੀ ਸਿਲਾਈ ਲਗਾ ਦੇਣੀ ਹੈ। ਫਿਰ ਅੱਗੇ ਜੀ ਆਪਾਂ ਇੱਥੋਂ ਸਿੱਧਾ ਲਿਜਾ ਕੇ ਥੋੜ੍ਹੀ ਜਿਹੀ ਗੋਲਾਈ ਪਾਉਣੀ ਹੈ ਜੀ, ਦੇਖੋ। ਫਿਰ ਆਪਾਂ ਜਿਹੜੇ ਆਸਣ ਆ, ਇਹ ਵੀ ਆਪਣੇ ਆਸਣ ਦੇ ਨਾਲ ਆਸਣ ਆਪਣਾ ਅਟੈਚ ਹੋਣਾ ਚਾਹੀਦਾ।
ਇਹਨਾਂ ਨੂੰ
ਹਾਂਜੀ ਬਾਬਾ ਜੀ ਕਹਿੰਦੇ
ਜੇ ਆਪਣਾ ਆਸਣ ਦੇ ਨਾਲ ਆਸਣ ਅਟੈਚ ਨਾ ਹੋਇਆ ਜੀ, ਫਿਰ ਵੀ ਆਪਣੀ ਸਲਵਾਰ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ ਅਤੇ ਜਿਹੜੀ ਆਪਣੀ ਸਲਵਾਰ ਆ ਇਹ ਇੱਕ ਪਰਫੈਕਟ ਤਰੀਕੇ ਦੇ ਨਾਲ ਨਹੀਂ ਬਣਦੀ।
ਮਾਮਾ ਜੀ ਚੱਲੀ ਜਾਂਦੇ ਆ। ਆਜੋ ਜੀ, ਫੜ ਲਓ ਫਿਰ।
ਇਸ ਤਰ੍ਹਾਂ ਆਪਾਂ ਜੀ ਇਹ ਆਸਣ ਨੂੰ ਆਸਣ ਦੇ ਨਾਲ ਮਿਲਾ ਕੇ ਸਿਲਾਈ ਲਗਾਵਾਂਗੇ। ਆਸਣ ਤੋਂ ਅੱਗੇ ਜੀ ਆਪਾਂ ਤਿੰਨ ਇੰਚ ਸਿਲਾਈ ਲੈ ਕੇ ਜਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਤਿੰਨ ਇੰਚ ਆਪਾਂ ਸਿਲਾਈ ਅੱਗੇ ਲੈ ਕੇ ਜਾਵਾਂਗੇ ਅਤੇ ਆਪਾਂ ਮਸ਼ੀਨ ਨੂੰ ਥੱਲੇ ਇਸ ਤਰ੍ਹਾਂ ਲਾ ਦਾਂਗੇ ਜੀ।
ਸੀਨ ਨੂੰ ਜੀ ਆਪਾਂ ਕੱਪੜਾ ਨੂੰ ਖਿੱਚ ਖਿੱਚ ਕੇ ਸੀਨ ਮਾਰਨੀ ਆ ਤਾਂ ਕਿ ਜੀ ਇਹ ਜਿਹੜੀ ਸੀਨ ਆ ਆਪਣੀ, ਇਹ ਫਿਰ ਟੁੱਟਦੀ ਨਹੀਂ ਜੀ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਸਿਲਾਈ ਲਗਾਉਣੀ ਹੈ ਜੀ। ਜਿਵੇਂ ਆਪਾਂ ਦੂਜੇ ਪਾਸੇ ਲਗਾਈ, ਉਵੇਂ ਆਪਾਂ ਸੇਮ ਹੀ ਇੱਧਰਲੇ ਪਾਸੇ ਸਿਲਾਈ ਲਗਾਉਣੀ ਹੈ। ਅਤੇ ਆਪਾਂ ਇੱਧਰੋਂ ਇੱਧਰਲੇ ਪਾਸੇ ਨੂੰ ਤਿੰਨ ਇੰਚ ਆਸਣ ਕੋਲੋਂ ਵਧਾਇਆ ਸੀ, ਉੱਧਰੋਂ ਆਪਾਂ ਇੱਧਰੋਂ ਤਿੰਨ ਇੰਚ ਅੱਗੇ ਵਧਾ ਕੇ ਸਿਲਾਈ ਲਗਾ ਦੇਣੀ ਹੈ।
ਆਏ ਮੈਂ ਧੋਨੀ ਆ ਹੁਣੇ, ਫਿਰ ਲੈ ਜੀ।
ਆਸਣ ਦੇ ਉੱਤੇ ਆਪਣੀ ਦੂਹਰੀ ਸਿਲਾਈ ਹੋ ਜੂਗੀ ਜੀ। ਇਹਦੇ ਨਾਲ ਕੀ ਹੈ ਜੀ, ਆਪਣੀ ਜਿਹੜੀ ਆਸਣ ਦੀ ਝੋਲੀ ਦੀ ਸਿਲਾਈ ਆ ਉਹ ਉਧੜਦੀ ਨਹੀਂ ਜੀ, ਪੱਕੀ ਹੋ ਜਾਂਦੀ ਆ।
ਚਾਹ ਵਾਲੇ ਚਾਹ ਵਾਲੇ ਲੈ ਕੇ ਆਉਣੇ ਆ।
ਅਤੇ ਇੱਥੋਂ ਆਪਾਂ ਨੂੰ ਗਿੱਠ ਜਾਂ ਦੋ ਗਿੱਠ ਜੀ ਇੰਟਰਲੋਕ ਵੀ ਕਰ ਦੇਣੀ ਚਾਹੀਦੀ ਹੈ ਤਾਂ ਕਿ ਇੱਥੋਂ ਉਧੜੇ ਨਾ।
ਓਏ ਚਾਹ ਵਾਲੇ ਲੈ ਕੇ ਆਉਣੇ ਆ, ਚਾਹ ਵਾਲੇ ਤੇਰੇ ਕੋਲ ਇੱਥੇ ਹੀ ਆ। ਓਏ ਤਨਰਾਜ,
ਹਾਂਜੀ, ਇਸ ਤਰ੍ਹਾਂ।
ਉਹਨੂੰ ਕਹਿ ਦੇ, ਉਹਨੂੰ ਕਹਿ ਦੇ ਚਾਹ ਵਾਲੇ।
ਹੁਣ ਆਪਾਂ ਤੁਹਾਨੂੰ ਜੀ ਸਲਵਾਰ ਨੂੰ ਸਿੱਧੀ ਕਰਕੇ ਦਿਖਾਵਾਂਗੇ ਕਿ ਇਹ ਇੱਕ ਬਹੁਤ ਪਰਫੈਕਟ ਤਰੀਕੇ ਦੇ ਨਾਲ ਆਪਣੀ ਸਿਲਾਈ ਹੈ ਜਿਹੜੀ ਵੱਜ ਗਈ ਆ। ਇੱਕ ਚੰਗੀ ਸ਼ੇਪ ਜਿਹੜੀ ਆ ਉਹ ਆ ਗਈ ਆ ਸਲਵਾਰ 'ਤੇ ਜੀ। ਦੇਖੋ, ਇਹ ਸੀ ਜੀ ਆਪਣਾ ਮੂਹਰੀ ਅਟੈਚ ਕਰਨ ਦਾ ਤਰੀਕਾ, ਕੁੰਦੇ ਦੀ ਸਿਲਾਈ ਲਾਉਣ ਦਾ ਤਰੀਕਾ।
ਮੈਂ ਤਾਂ ਨਾ ਖਾਂਦੀ।
ਹਾਂਜੀ, ਜੇ ਇਹ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ। ਆਹ ਦੇਖੋ ਜੀ।